ਵਾਹਿਗੁਰੂ, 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 ਵਾਹਿਗੁਰੂ।
ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਅੱਜ ਆ ਕੇ ਇਸ ਜੋ ਸਮਾਗਮ ਹੈ, ਸ਼ਹੀਦੀ ਸਮਾਗਮ ਹੈ, ਪੂਰੀ ਦੁਨੀਆ ਦੇ ਉੱਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਸ਼ਹੀਦੀ ਸਮਾਗਮ ਕਰਾਏ ਜਾ ਰਹੇ ਆ। ਔਰ ਫਰੀਦਕੋਟ ਦੇ ਅੰਦਰ ਵੀ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਨੇ 810 ਸਾਲ ਪਹਿਲਾਂ ਇਸ ਜਗ੍ਹਾ ਨੂੰ ਭਾਗ ਲਾਏ। ਇਸ ਫਰੀਦਕੋਟ ਦੇ ਵਿੱਚ ਆ ਕੇ ਉਹਨਾਂ ਨੇ ਮਿੱਟੀ ਦੀ ਐਸੀ ਟੋਕਰੀ ਸਿੱਟੀ ਕਿ ਫਰੀਦਕੋਟ ਸ਼ਹਿਰ ਹਮੇਸ਼ਾ ਲਈ ਅਮਰ ਹੋ ਗਿਆ। ਫਰੀਦਕੋਟ ਸ਼ਹਿਰ 810 ਸਾਲਾਂ ਵਿੱਚ ਕਦੇ ਵੀ ਨਹੀਂ ਉੱਜੜਿਆ। ਇਹ ਸਾਡੇ ਬਾਬੇ ਫਰੀਦ ਜੀ ਦੀ ਕਿਰਪਾ ਹੈ। ਸੋ ਉਹ ਅੱਜ ਵੀ ਸਥਾਨ ਮੌਜੂਦ ਹੈ ਜਿੱਥੇ ਉਹਨਾਂ ਨੇ ਟੋਕਰੀ ਸਿੱਟੀ ਆ, ਜਿੱਥੇ ਉਹਨਾਂ ਨੇ ਬੈਠ ਕੇ ਤਪ ਕੀਤਾ, ਜਿੱਥੇ ਉਹਨਾਂ ਨੇ ਉਸ ਵਣ ਨਾਲ ਹੱਥ ਪੂੰਝੇ ਜਦੋਂ ਮਹਾਰਾਜ ਸਾਹਿਬ ਨੂੰ ਇਹ ਸਮਝ ਆਈ ਕਿ ਮੈਂ ਇੱਕ ਫਕੀਰ ਤੋਂ ਵੰਗਾਰ ਕਰਾ ਰਿਹਾ। ਉਹਨੂੰ ਲੈ ਕੇ ਫਰੀਦਕੋਟ ਤੋਂ ਨਗਰ ਕੀਰਤਨ ਚੱਲਣਾ ਔਰ ਉਹਦੇ ਨਾਲ ਹੀ ਅਸੀਂ ਜੁੜਦਾ ਹੋਇਆ ਇੱਕ ਸਧਾਰਨ ਪਾਠ, ਕਿਉਂਕਿ ਬਹੁਤ ਚਿਰ ਤੋਂ ਮੰਗ ਸੀ ਫਰੀਦਕੋਟ ਨਿਵਾਸੀਆਂ ਦੀ ਕਿ ਕਿਲ੍ਹਾ ਖੋਲ੍ਹਿਆ ਜਾਵੇ, ਬਾਬਾ ਫਰੀਦ ਜੀ ਦੇ ਅੰਦਰਲੇ ਸਥਾਨ ਦੇ ਦਰਸ਼ਨ ਕਰਾਏ ਜਾਣ। ਸੋ ਉਹਨੂੰ ਲੈ ਕੇ ਇੱਕ ਹਫ਼ਤੇ ਵਾਸਤੇ ਸਧਾਰਨ ਪਾਠ ਅਸੀਂ ਅੱਜ ਸ਼ੁਰੂ ਕੀਤਾ। ਇੱਕ ਹਫ਼ਤਾ ਇੱਥੇ ਸੰਗਤ ਇਸ ਸਥਾਨ ਦੇ ਵੀ ਦਰਸ਼ਨ ਕਰੂਗੀ, ਬਾਬਾ ਫਰੀਦ ਜੀ ਦੇ ਉਸ ਤਪ ਸਥਾਨ ਦੇ ਦਰਸ਼ਨ ਕਰੂਗੀ ਔਰ ਨਾਲ ਹੀ ਇੱਥੋਂ ਨਗਰ ਕੀਰਤਨ ਅਸੀਂ ਤੋਰਾਂਗੇ। ਸਾਡੇ ਪੂਰਵਜਾਂ ਨੇ ਜਿਹੜੀ ਗਲਤੀ ਕੀਤੀ ਸੀ, ਬਾਬਾ ਜੀ ਦੇ ਸਿਰ ਤੇ ਮਿੱਟੀ ਦੀ ਟੋਕਰੀ ਚੁਕਾਈ ਸੀ, ਅਸੀਂ ਉਹਨਾਂ ਦੀ ਉਸ ਬਾਣੀ ਨੂੰ ਜੋ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਮੌਜੂਦ ਹੈ, ਨਗਰ ਕੀਰਤਨ ਦੇ ਰੂਪ 'ਚ ਇੱਥੋਂ ਲੈ ਕੇ ਜਾਵਾਂਗੇ ਔਰ ਉੱਤੇ ਉਸੇ ਬਾਣੀ ਤੇ ਉਹ ਜਿਹੜਾ ਹੈ ਸਾਡੇ ਫਰੀਦਕੋਟ ਸ਼ਹਿਰ ਦੇ ਨਿਵਾਸੀ ਫੁੱਲ ਬਰਸਾਉਣਗੇ। ਸੋ ਸਾਡਾ ਬਹੁਤ ਵਡਭਾਗ ਹੋਊਗਾ ਕਿ ਜਿੱਥੇ ਸਾਡੇ ਪੂਰਵਜਾਂ ਤੋਂ ਕੋਈ ਗਲਤੀ ਹੋਈ ਸੀ, ਪਰ ਬਾਬਾ ਫਰੀਦ ਜੀ ਨੇ ਸਾਡੀ ਉਹ ਗਲਤੀ ਨੂੰ ਮਾਫ ਕਰਦਿਆਂ ਸਾਨੂੰ ਆਬਾਦ ਕੀਤਾ। ਇਹੀ ਪੀਰਾਂ ਫਕੀਰਾਂ ਤੇ ਵੱਡੇ ਲੋਕਾਂ ਦੀ ਜਿਹੜੀ ਹੈ ਉਹ ਦਿਆਨਤਦਾਰੀ ਹੁੰਦੀ ਹੈ। ਅੱਜ ਤੱਕ ਉਹਨਾਂ ਦੀ ਰਹਿਮਤ ਸਾਡੇ ਤੇ ਵਰਸ ਰਹੀ ਹੈ। ਸੋ ਅਸੀਂ ਅੱਜ ਬੜੇ ਵਡਭਾਗੇ ਹਾਂ ਕਿ ਇਹ ਜਿਹੜਾ ਸੁਭਾਗ ਸਾਨੂੰ ਪ੍ਰਾਪਤ ਹੋਇਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੂਰੇ ਪੰਜਾਬ ਦੇ ਅੰਦਰ ਚਾਰ ਨਗਰ ਕੀਰਤਨ ਕੱਢੇ ਜਾ ਰਹੇ, ਉਹਨਾਂ ਚੋਂ ਇੱਕ ਨਗਰ ਕੀਰਤਨ 20 ਤਰੀਕ ਨੂੰ ਇਸੇ ਜਗ੍ਹਾ ਤੋਂ ਤੁਰੂਗਾ। ਸੋ ਉਸ ਲਈ ਵੀ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਔਰ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਸ਼ਹਿਰ ਨੂੰ ਭਾਗ ਲਾਏ।
ਅੱਜ ਆਪਾਂ ਮੌਜੂਦ ਹੈ ਕਿਲ੍ਹਾ ਮੁਬਾਰਕ, ਸ਼ਹਿਰ ਫਰੀਦਕੋਟ, ਜ਼ਿਲ੍ਹਾ ਫਰੀਦਕੋਟ, ਰਿਆਸਤੀ ਕਿਲ੍ਹਾ ਹੈ ਫਰੀਦਕੋਟ ਦੇ ਰਾਜੇ ਦਾ। ਸੋ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ, ਨੌਵੇਂ ਗੁਰੂ ਸਾਹਿਬਾਨ, ਉਹਨਾਂ ਦੇ ਜਿਹੜੇ 350ਵੇਂ ਸ਼ਹੀਦੀ ਦਿਹਾੜੇ ਪੰਜਾਬ ਦੇ ਵਿੱਚ ਚੱਲ ਰਹੇ ਹੈ ਤੇ ਪੰਜਾਬ ਸਰਕਾਰ ਵੱਲੋਂ ਅੱਜ ਇਸ ਕਿਲ੍ਹੇ ਦੇ ਵਿੱਚ 14 ਤਰੀਕ ਅੱਜ ਹੈ, ਸਧਾਰਨ ਪਾਠ, ਪਾਠ ਸ੍ਰੀ ਸੁਖਮਨੀ ਸਾਹਿਬ ਦਾ ਆਰੰਭ ਕਰਵਾਇਆ ਗਿਆ ਹੈ ਤੇ ਇਸ ਪਾਠ ਦੇ 7 ਦਿਨਾਂ ਤੋਂ ਬਾਅਦ 20 ਤਰੀਕ ਨੂੰ ਇਸੇ ਸਥਾਨ ਦੇ ਉੱਤੋਂ, ਇਸ ਕਿਲ੍ਹੇ ਦੇ ਵਿੱਚੋਂ, ਕਿਉਂਕਿ ਕਿਲ੍ਹੇ ਦੇ ਅੰਦਰ ਬਾਬਾ ਫਰੀਦ ਜੀ ਦਾ ਇੱਕ ਤਪ ਸਥਾਨ ਬਣਿਆ ਹੋਇਆ ਹੈ, ਉਸ ਸਥਾਨ ਤੋਂ ਗੁਰੂ ਸਾਹਿਬ ਦੀ ਜਿਹੜੀ ਬੀੜ ਹੈ ਉਹ ਪਾਲਕੀ ਦੇ ਰੂਪ ਦੇ ਵਿੱਚ, ਨਗਰ ਕੀਰਤਨ ਦੇ ਰੂਪ ਦੇ ਵਿੱਚ 20 ਤਰੀਕ ਨੂੰ ਇੱਥੋਂ ਸ਼ੁਰੂ ਕੀਤੀ ਜਾਊਗੀ ਬਾਬਾ ਫ਼ਰੀਦ ਜੀ ਦੀ ਧਰਤੀ ਸ਼ਹਿਰ ਫਰੀਦਕੋਟ ਤੋਂ। ਸੋ 20 ਤਰੀਕ ਨੂੰ ਸੰਗਤਾਂ ਨੂੰ ਆਉਣ ਦਾ ਲੱਖ ਲੱਖ ਸੱਦਾ ਦਿੱਤਾ ਜਾਂਦਾ ਹੈ ਤੇ ਨਾਲ ਹੀ ਬੇਨਤੀ ਕੀਤੀ ਜਾਂਦੀ ਹੈ ਕਿ 14 ਤਰੀਕ ਤੋਂ ਲੈ ਕੇ 20 ਤਰੀਕ ਤੱਕ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਇਹ ਕਿਲ੍ਹਾ ਸੰਗਤਾਂ ਦੇ ਦਰਸ਼ਨਾਂ ਲਈ ਖੁੱਲ੍ਹਾ ਹੈ। ਤੁਸੀਂ ਕਿਲ੍ਹਾ ਵੀ ਵੇਖ ਸਕਦੇ ਹੋ, ਕਿਲ੍ਹੇ ਦੇ ਅੰਦਰ ਬਾਬਾ ਫ਼ਰੀਦ ਜੀ ਦਾ ਤਪ ਸਥਾਨ ਵੀ ਵੇਖ ਸਕਦੇ ਹੋ, ਨਤਮਸਤਕ ਹੋ ਸਕਦੇ ਹੋ ਤੇ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਜਿਹੜੀ ਬਾਣੀ ਹੈ, ਉਹਦਾ ਆਨੰਦ ਵੀ ਮਾਣ ਸਕਦੇ ਹੋ, ਸਰਵਣ ਕਰ ਸਕਦੇ ਹੋ। ਇੰਨਾ ਕਹਿੰਦਾ ਹੋਇਆ ਸੇਵਾਦਾਰ ਮਹੀਪਿੰਦਰ ਸਿੰਘ, ਬਾਬਾ ਫ਼ਰੀਦ ਵਿੱਦਿਅਕ ਅਤੇ ਧਾਰਮਿਕ ਸੰਸਥਾਵਾਂ, ਖੇਮਾ ਦਾ ਜਾਂਚ।